ਬੱਤਰੀ ਜੀ ਕਿਸ ਤਰ੍ਹਾਂ ਦੇਖਦੇ ਹੋ ਜੀ ਨਵੇਂ ਚਿਹਰੇ ਔਰ ਵੱਡੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ ਔਰ ਉਹਦੇ ਸਾਹਮਣੇ ਨੇ ਸਭ ਤੋਂ ਪਹਿਲਾਂ ਉਹਦੇ ਸੁਭਦ ਦਿਹਾੜਾ ਗੁਰੂ ਸਾਹਿਬ ਦੀ ਫਤਿਹ ਨਸੰਦੀ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਜਰ ਗੁਰਜਨ ਸਿੰਘ ਜੀ ਨੂੰ ਅੱਜ ਪੈਸਕੋ ਦੇ ਚੇਅਰਮੈਨ ਦੇ ਤੌਰ ਤੇ ਚੇਅਰ ਤੇ ਬਿਠਾਇਆ ਗਿਆ ਸੋ ਮੇਰੇ ਨਾਲ ਡਾਕਟਰ ਸੰਨੀ ਹਲੂ ਵਾਲੀ ਸਾਡੇ ਸੋ ਪੂਰੇ ਸਤਕਾਰਯੋਗ ਆਮ ਆਲੀ ਪਾਰਟੀ ਸੀਨੀਅਰ ਲੀਡਰਸ਼ਿਪ ਸੋ ਅਸੀਂ ਮੇਜਰ ਸਾਨੂੰ ਮੁਹਾਰਫਤ ਦਿੰਨੇ ਆ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਬਹੁਤ ਸਾਰੇ ਉਹ ਪਰਿਵਾਰਾਂ ਨਾਲ ਇਹਨਾਂ ਦਾ ਲਿੰਕ ਹੋਣ ਜਾ ਰਿਹਾ ਉਹਨਾਂ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਲਈ 24 ਘੰਟੇ ਆਪਣੀ ਜਾਨ ਜਿਹੜੀ ਹੈ ਉੱਥੇ ਦੁਖਮ ਚ ਪਾ ਕੇ ਦੇਸ਼ ਦੀ ਰੱਖਿਆ ਕੀਤੀ ਸੋ ਅੱਜ ਜਿਹੜੀ ਪੈਸਕੋ ਦੀ ਚੇਅਰਮੈਨਨੀ ਹੈ ਸਾਡੇ ਮੇਜਰ ਗੁਰਪ੍ਰਤਮ ਸਿੰਘ ਜੀ ਨੂੰ ਦੇਣ ਜਾ ਰਿਹਾ ਹੈ ਵੜਨ ਜੀ ਮਰਜੀਤ ਜੀ ਸ੍ਰੀ ਮੁੱਖ ਮੰਤਰੀ ਸਰਦਾਰ ਭੌਣ ਸ਼ਰਮਾ ਜੀ ਦਾ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਵੀ ਕਰਦੇ ਆ ਸੋ ਪਾਰਟੀ ਸੁਪਰੀਮੋ ਅਤੇ ਮੁੱਖ ਮੰਤਰੀ ਸਾਨੂੰ ਮੁबारकबाद ਦਿੰਨੇ ਆ ਕਿ ਸਾਡੇ ਚੇਅਰਮੈਨ ਸਾਹਿਬ ਪੂਰੀ ਇਮਾਨਦਾਰੀ ਨਾਲ ਆਪਣੀ ਇਹ ਡਿਊਟੀ ਨਿਭਾਉਣਗੇ ਮੰਤਰੀ ਸਾਹਿਬ ਔਰ ਡਾਕਟਰ ਸੰਨੀਆਲੂ ਵਾਲੀਆ ਸਾਹਿਬ ਮੈਂ ਪਾਰਟੀ ਦਾ ਸਾਡੇ ਪਾਰਟੀ ਸੁਪਰੀਮੋ ਸਾਡੇ ਨੇਤਾ ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮੁੱਖ ਮੰਤਰੀ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਰਜੀ ਇਹਨਾਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਜਿੰਮੇਵਾਰੀ ਦਿੱਤੀ ਹੈ ਇਹ ਜਿੰਮੇਵਾਰੀ ਮੇਰੇ ਵਾਸਤੇ ਬਹੁਤ ਬड़ी ਜਿੰਮੇਵਾਰੀ ਹੈ ਸਾਡੇ ਪੰਜਾਬ ਦੇ ਵਿੱਚ ਅਪਰੋਕਸੀਮੇਟਲੀ 4.5 ਲੱਖ ਐਕਸ ਸਰਵਿਸਮੈਨ ਹੈ ਹਰ ਸਾਲ 6.5 ਤੋਂ ਲੈ ਕੇ 7000 ਐਕਸ ਸਰਵਿਸਮੈਨ ਰਿਟਾਇਰ ਹੋ ਕੇ ਆਉਂਦੇ ਆ ਸਾਰੇ ਪੰਜਾਬ ਦੇ ਵਿੱਚ ਅਪ੍ਰੋਕਸੀਮੇਟਲੀ 70 75000 ਦੇ ਲਗਭਗ ਵਾਰ ਵਿండోਸ ਹੈ ਵਿండోਸ ਹੈ ਇਹਨਾਂ ਸਾਰਿਆਂ ਦੀ ਜਿੰਨੇ ਵੀ ਐਕਸਰਸਮੈਨ ਆਉਂਦੇ ਆ ਹਰ ਸਾਲ ਉਹਨਾਂ ਦੀ এমਪਲॉयਮੈਂਟ ਰੀਹੈਬਿਲਿਟੇਸ਼ਨ ਕਿਉਂਕਿ ਉਹ ਨਵੇਂ-ਨਵੇਂ ਆਉਂਦੇ ਆ ਉਹਨਾਂ ਨੂੰ ਸਿਵਲ ਦੇ ਬਾਰੇ ਕੁਝ ਹੋਰ ਕਿੱਥੇ ਅਪਲਾਈ ਕਰਨਾ ਕਿਦਾਂ ਨੌਕਰੀ ਕਰਨਾ ਉਹਨਾਂ ਨੂੰ ਉਹਨਾਂ ਦੇ ਬਾਰੇ ਨਹੀਂ ਜਾਣਕਾਰੀ ਹੁੰਦੀ ਸਾਡੀ ਕਾਰਪੋਰੇਸ਼ਨ ਇਹ ਜ਼ਿੰਮੇਵਾਰੀ ਲੈਂਦੀ ਆ ਕਿ ਵੀ ਜਿੰਨੇ ਵੀ ਐਕ ਸਰਵਿਸਮੈਨ ਆਉਂਦੇ ਆ ਸਾਡੇ ਕੋਲ ਰਜਿਸਟਰ ਕਰਦੇ ਆ ਉਹਨਾਂ ਸਾਰਿਆਂ ਨੂੰ ਅ ਅੱਛੀ ਤੋਂ ਅੱਛੀ ਜਗ੍ਹਾ ਦੇ ਉੱਤੇ ਪਲੇਸ ਕੀਤਾ ਜਾਵੇ ਘਰ ਦੇ ਨੇੜੇ ਪਲੇਸ ਕੀਤਾ ਜਾਏ ਐਕ ਸਰਵਿਸਮੈਨ ਔਰ ਉਹਨਾਂ ਦੇ ਡਿਪੈਂਡੈਂਟ ਔਰ ਜਿਹੜੇ ਸਰਵਿਸ ਦੇ ਵਿੱਚ ਹੈ ਉਹਨਾਂ ਦੇ ਵੀ ਡਿਪੈਂਡੈਂਟ ਦੀ ਦੇਖਭਾਲ ਕੀਤੀ ਜਾਵੇ ਸਾਡਾ ਕਾਰਪੋਰੇਸ਼ਨ ਮੈਂ ਵੇਖਿਆ ਜਲਦੀ ਵਿਖਿਆ ਕਿ ਬਈ ਬਹੁਤ ਅੱਛਾ ਕੰਮ ਕਰ ਰਿਹਾ ਹੈ ਸਾਡੇ ਕੋਲ ਪਿਛਲੇ ਸਾਲ ਹੀ ਸਾਡੇ 6000 ਐਕਸਰੋਸਮਨ ਨੂੰ ਨੌਕਰੀ ਮਿਲੀ ਹੋਈ ਹੈ ਆਹ ਔਰ ਬਾਕੀ ਅਸੀਂ ਸਾਰੇ ਹੈਲਪਰਸ ਔਰ ਡਰਾਈਵਰਸ ਡਾਟਾ ਆਪਰੇਟਰਸ ਔਰ ਸੁਪਰਵਾਈਜ਼ਰ ਈਵਨ ਅਫਸਰਾ ਨੂੰ ਵੀ ਜਿਹੜੇ ਰਿਟਾਇਰ ਹੋ ਕੇ ਆਉਂਦੇ ਆ ਉਹਨਾਂ ਨੂੰ ਨੌਕਰੀ ਦਾ ਮੌਕਾ ਮਿਲਦਾ ਹੈ ਐਂਡ ਸਾਡੀ ਕਾਰਪੋਰੇਸ਼ਨ ਅ ਬਿਲਕੁਲ ਜਗ੍ਹਾ ਜਗ੍ਹਾ ਤੇ ਘਰ ਦੇ ਨਜ਼ਦੀਕ ਜਗ੍ਹਾ ਦੇ ਨਜ਼ਦੀਕ ਪਲੇਸ ਕਰ ਦਿੱਤੀ